ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਹਲਕਾ ਜਗਰਾਉਂ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ 647ਵੀਂ ਪ੍ਰਕਾਸ਼ ਪੁਰਬ ਤੇ ਰਿਸ਼ੀ ਬਾਲਮੀਕ ਜੀ ਮਹਾਰਾਜ, ਭਾਈ ਸੰਗਤ ਜੀ ਅਤੇ ਭਾਈ ਜੀਵਨ ਸਿੰਘ ਨੂੰ ਸਮਰਪਿਤ ਰਾਜਨੀਤਿਕ ਵਿਚਾਰਾਂ ਤੋਂ ਕੋਹਾਂ ਦੂਰ ਨਿਰੋਲ ਧਾਰਮਿਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਾਰੇ ਇਲਾਕੇ ਦੇ ਵੀਰਾਂ ਨੇ ਵੱਧ ਤੋਂ ਚੜ੍ਹ ਕੇ ਹਿੱਸਾ ਲਿਆ ਤੇ ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਗੀ ਜੱਥਾ ਭਾਈ ਗੁਰਵਿੰਦਰ ਸਿੰਘ ਜੀ ਰਸੂਲਪੁਰੀ ਬਰਗਾੜੀ ਵਾਲਿਆਂ ਦਾ ਢਾਡੀ ਜੱਥਾ, ਕੀਰਤਨ ਜੱਥਾ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਹਜੂਰੀ ਰਾਗੀ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਭਾਈ ਸਾਹਿਬ ਭਾਈ ਕੇਵਲ ਸਿੰਘ ਜੀ ਕੁਰਾੜਗਲ ਵਾਲਿਆਂ ਨੇ ਸੰਗਤਾਂ ਨੂੰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣਾ ਕੇ ਨਿਹਾਲ ਕੀਤਾ ਅਤੇ ਨਾਲ ਹੀ ਰਵਿਦਾਸ ਮਹਾਰਾਜ ਦੇ ਜੀਵਨ ਨੂੰ ਸਮਰਪਿਤ ਸ਼੍ਰੀ ਰਵਿਦਾਸ ਲੀਲ ਪੁਸਤਕ ਵੀ ਸੰਗਤਾਂ ਵਿੱਚ ਪੇਸ਼ ਕੀਤੀ ਗਈ। ਗੁਰੂ ਘਰ ਲੰਗਰ ਵੀ ਅਟੁੱਟ ਵਰਤਾਇਆ ਗਿਆ। ਪੱਤਰਕਾਰ ਜਸਵਿੰਦਰ ਸਿੰਘ, ਰਾਏਕੋਟ, ਲੁਧਿਆਣਾ।
ਬੋਲਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਈਆਂ ਹੋਈਆਂ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਇਹ ਜੋ ਸਾਡੇ ਕੋਲੇ ਰਵਿਦਾਸ ਲੀਲਾ ਨਾਂ ਦੀ ਬੁੱਕ ਹੈ, ਜੋ ਕਿ ਸਤਿਗੁਰੂ ਰਵਿਦਾਸ ਜੀ ਦੀ ਪੂਰੀ ਜੀਵਨੀ ਸਾਡੇ ਬਹੁਤ ਹੀ ਮਹਾਨ ਕਵੀ ਭਾਈ ਵਰਿਆਮ ਸਿੰਘ ਜੀ ਚੰਦੜ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਅੱਜ ਤੋਂ 70-80 ਹਜ਼ਾਰ ਸਾਲ ਪਹਿਲਾਂ ਲਿਖੀ ਸੀ, ਜੋ ਕਿ 28 ਅਕਤੂਬਰ 1953 ਨੂੰ ਪਹਿਲੀ ਵਾਰ ਛਪੀ ਸੀ। ਹੁਣ ਇਹ ਮੈਂ ਸੰਗਤਾਂ ਦੀ ਭੇਟਾ ਕਰਦਾ ਹੋਇਆ, ਮੈਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹਾਂ ਜੀ। ਸਤਿਗੁਰੂ ਰਵਿਦਾਸ ਜੀ ਦੀ ਜੋ ਜੀਵਨੀ ਆਪ ਜੀ ਦੋਨਾਂ ਹੱਥਾਂ ਦੇ ਨਾਲ ਸਵੀਕਾਰ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ। ਇੰਡੀਅਨ ਨਿਊਜ਼ ਟੀਵੀ ਵਾਲਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਕਿ ਇੱਥੇ ਆ ਕੇ ਸਾਨੂੰ ਸਹਿਯੋਗ ਦਿੱਤਾ ਹੈ, ਕਿ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਹੈ ਕਿ ਤੁਸੀਂ ਰਵਿਦਾਸ ਸਤਿਗੁਰਾਂ ਜੀ ਦੀ ਜੀਵਨੀ ਜੋ ਕਿ ਸੰਗਤਾਂ ਦੇ ਵਿੱਚ ਫੈਲਾਉਣ ਦੀ ਕਿਰਪਾਲਤਾ ਕਰੋ ਜੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਵਾਹਿਗੁਰੂ ਜੀ ਕੀ ਫਤਿਹ। ਤੇ ਇੱਕ ਪੁਸਤਕ ਮੈਂ ਇਹਨਾਂ ਨਿਊਜ਼ ਟੀਵੀ ਵਾਲਿਆਂ ਨੂੰ ਵੀ, ਭਾਈ ਵੀਰਾਂ ਨੂੰ ਵੀ ਇੱਕ ਮੈਂ ਸਨਮਾਨਿਤ ਕਰੂੰਗਾ ਤੇ ਇਹ ਸਵੀਕਾਰ ਕਰਨਗੇ।
ਤੇਰੀ ਗਤੀ ਲਖੀ ਨਾ ਜਾਵੇ, ਤੇਰੀ ਗਤੀ ਲਖੀ ਨਾ ਜਾਵੇ। ਕਰੋ ਕਿਰਪਾ ਤੁਮ ਕਰੋ ਕਿਰਪਾ ਹਮ ਤੂੰ ਮੈਂ ਦੇ ਤੁਮ ਜਾਏ ਦੇ ਤੁਮ ਜਾਏ ਮੈਂ ਮਤ ਦੇ ਮੈਂ ਮਤ ਦੇ। ਸਗਲ ਪ੍ਰੇਮ ਭਗਤ ਪੈ ਸਗਲ
ਕੇ ਨਾਇਕਾ।
ਆਇਓ, ਚੈੱਕ ਕਰਦੇ ਹਾਂ ਜੀ। ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ 647ਵਾਂ ਗੁਰਪੁਰਬ ਮਨਾਇਆ, ਸੰਗਤਾਂ ਵੱਲੋਂ ਕੀ ਸਹਿਯੋਗ ਹੈ ਔਰ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇਹ ਪਲੇਠਾ ਪ੍ਰੋਗਰਾਮ ਆ ਸਮਾਜ ਮਿਲਵਰਤਨ ਸੁਸਾਇਟੀ ਜਗਰਾਉਂ ਦਾ, ਜਿਹਦੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਰਵਿਦਾਸ ਮਹਾਰਾਜ ਜੀ, ਮਹਾਰਿਸ਼ੀ ਵਾਲਮੀਕ ਜੀ, ਬਾਬਾ ਸੰਗਤ ਸਿੰਘ ਜੀ ਤੇ ਬਾਬਾ ਜੀਵਨ ਸਿੰਘ ਜੀ, ਇਹਨਾਂ ਰਹਿਬਰਾਂ ਦੀ ਪਵਿੱਤਰ ਯਾਦ ਦੇ ਵਿੱਚ ਇਹ ਜੋ ਸੁਸਾਇਟੀ ਨੇ ਪਲੇਠਾ ਪ੍ਰੋਗਰਾਮ ਉਲੀਕਿਆ ਸੀ, ਸਾਰੇ ਇਲਾਕੇ ਦੇ 70-80 ਪਿੰਡਾਂ ਦੀ ਸੰਗਤ ਦੇ ਕੋਲੇ ਅਸੀਂ ਪਹੁੰਚ ਕੀਤੀ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ 7, 8 ਤੇ 9 ਤਰੀਕ ਨੂੰ ਦਾਣਾ ਮੰਡੀ ਜਗਰਾਉਂ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕਰਵਾਉਣ ਜਾ ਰਹੇ ਹਾਂ ਜੀ। ਸੋ ਸਾਰੀ ਸੰਗਤ ਨੇ ਸਾਡੀ ਉਸ ਬੇਨਤੀ ਤੇ ਫੁੱਲ ਚੜਾਏ ਹੈ। ਸੋ ਇਹ ਪਹਿਲਾ ਪ੍ਰੋਗਰਾਮ ਸੀ, ਬਹੁਤ ਸਾਰੀਆਂ ਊਣਤਾਈਆਂ ਵੀ ਰਹਿ ਗਈਆਂ ਹੋਣਗੀਆਂ। ਅਸੀਂ ਸਾਰੀ ਸੰਗਤ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਸਾਡੇ ਇਸ ਜਿਹੜੇ ਪ੍ਰੋਗਰਾਮ ਦੇ ਕਰਤਾ ਧਰਤਾ ਉਹ ਵੀਰ ਮਹਿੰਗਾ ਸਿੰਘ ਮੀਰਪੁਰ ਹਾਂਸ, ਸਰਦਾਰ ਰਿਸ਼ਪਾਲ ਸਿੰਘ ਚੀਮਨਾ, ਬਾਈ ਜੀ ਪ੍ਰੇਮ ਸਿੰਘ ਲੋਟ ਤੇ ਹੋਰ ਸਾਡੇ ਸਾਥੀ ਜਿਹੜੇ, ਉਹਨਾਂ ਨੇ ਇਸ ਪ੍ਰੋਗਰਾਮ ਦੀ ਸਫਲਤਾ ਵਾਸਤੇ ਦਿਨ ਰਾਤ ਇੱਕ ਕਰ ਦਿੱਤਾ। ਅਸੀਂ 2 ਮਹੀਨਿਆਂ ਤੋਂ ਪੂਰੀ ਟੀਮ ਆ ਜਿਹੜੀ ਉਹ ਅਸੀਂ ਇਸ ਤੇ ਕੰਮ ਕਰ ਰਹੇ ਸੀਗੇ ਤੇ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ। ਅੱਜ ਸਾਡਾ ਮਨ ਬਹੁਤ ਖੁਸ਼ ਹੈ ਵੀ ਸਾਰੀ ਸੰਗਤ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੀ। ਸਾਡਾ ਬਹੁਤ ਹੀ ਸਤਿਕਾਰਯੋਗ ਵੀਰ, ਇੱਕ ਮੈਂ ਨਾਂ ਲੈਣ ਵੱਲੋਂ ਰਹਿ ਗਿਆ, ਦੀਪ ਜਗਰਾਉਂ, ਇਹਨੇ ਵੀ ਦਿਨ ਰਾਤ ਇੱਕ ਕੀਤੀ ਆ। ਹੋਰ ਜਿੰਨੇ ਵੀ ਹੋਰ ਬੰਦੇ ਵੀ, ਜਿਵੇਂ ਸਰਬਜੀਤ ਭੱਟੀ ਹੈ, ਰੇੜਕਿਆਂ ਵਾਲੇ ਸੰਤ ਰਾਮ ਜੀ ਰਾਏਕੋਟ ਤੋਂ ਹੈਗੇ ਆ, ਹਰਪ੍ਰੀਤ ਮੱਲਾ, ਸਾਰੀ ਸੰਗਤ, ਗੋਲੂ ਮਲਕ, ਠੀਕ ਹੈ, ਇਹ ਸਾਰੀ ਸੰਗਤ ਦੇ ਵਿੱਚ ਐਂ ਵਿਚਰਿਆ ਵੀ ਆਮ ਵਲੰਟੀਅਰ ਵਾਂਗੂ। ਸੋ ਸਾਰੀ ਸੰਗਤ ਨੇ ਬੜਾ ਹੀ ਸਹਿਯੋਗ ਦਿੱਤਾ, ਬੱਸਾਂ ਭਰ ਕੇ ਆਏ ਆ, ਗੱਡੀਆਂ ਭਰ ਕੇ ਆਏ, ਜਿੱਥੋਂ ਜਿੱਥੋਂ ਵੀ ਜਿਸ ਤਰ੍ਹਾਂ ਦੇ ਕੋਈ ਕਨਵੈਂਸ ਉਹਨਾਂ ਨੂੰ ਬਣਦਾ ਸੀ, ਉਹ ਇੱਥੇ ਇਸ ਪ੍ਰੋਗਰਾਮ 'ਚ ਪਹੁੰਚੇ ਆ। ਤੇ ਅਸੀਂ ਸਾਰੀ ਪ੍ਰੈਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਛੋਟੇ ਜਿਹੇ ਸੱਦੇ ਤੇ ਇਸ ਤੇ ਫੁੱਲ ਚੜਾਏ ਆ। ਤੇ ਆਸ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਰੀ ਸੰਗਤ ਸਾਨੂੰ ਐਵੇਂ ਨਿਵਾਜੂਗੀ, ਤਾਂ ਕਿ ਜਿਹੜਾ ਇਹ ਪ੍ਰੋਗਰਾਮ ਆ, ਪਹਿਲਾ ਪ੍ਰੋਗਰਾਮ ਆ, ਤੇ ਹੱਥ ਬੰਨ੍ਹ ਕੇ ਫਿਰ ਇੱਕ ਵਾਰ ਸਾਰੀ ਸੰਗਤ ਤੋਂ ਅਸੀਂ ਮਾਫੀ ਚਾਹਾਂਗੇ।
ਵੀ ਸਾਰਿਆਂ ਦਾ ਧੰਨਵਾਦ ਆ ਤੇ ਜੇ ਸਾਡੇ ਕੋਲੋਂ ਕੋਈ ਊਣਤਾਈ ਰਹਿ ਗਈ ਹੋਵੇ ਤਾਂ ਸਾਨੂੰ ਸਾਰੀ ਸੰਗਤ ਬਖਸ਼ਣਯੋਗ ਆ, ਉਹ ਸਾਨੂੰ ਮਾਫ ਕਰਿਓ। ਤੇ ਇਹ ਇੱਕ ਗੱਲ ਦੀ ਸਾਨੂੰ ਖੁਸ਼ੀ ਹੈ ਵੀ ਸਾਡੇ ਪੰਥ ਪ੍ਰਸਿੱਧ ਦੇ ਵਿੱਚ ਜੱਥੇ ਪਹੁੰਚੇ ਹੈ। ਰਾਗੀ ਢਾਡੀ ਕਵੀਸ਼ਰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਭਾਈ ਸਾਹਿਬ ਭਾਈ ਗਗਨਦੀਪ ਸਿੰਘ ਜੀ ਪਹੁੰਚੇ ਉਚੇਚੇ ਤੌਰ ਤੇ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਖੁਰਾਲਗੜ੍ਹ ਸਾਹਿਬ ਤੋਂ ਭਾਈ ਸਾਹਿਬ ਭਾਈ ਕੇਵਲ ਸਿੰਘ ਜੀ, ਉਹ ਵੀ ਆਪਣੇ ਸਾਥੀਆਂ ਸਮੇਤ ਪਹੁੰਚੇ, ਆਪਣੇ ਪ੍ਰਵਚਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਸੋ ਸਾਰੀ ਸੰਗਤ ਨੇ ਬੜੀ ਹੀ ਤਨਦੇਹੀ ਦੇ ਨਾਲ ਜਿੱਥੇ ਕਿਤੇ ਵੀ ਉਹਨਾਂ ਨੂੰ ਲੱਗਦਾ ਸੀ ਵੀ ਕੰਮ ਕਰਨ ਵਾਲਾ, ਸੋ ਬਗੈਰ ਕਿਸੇ ਹਿਚਕਚਾਹਟ ਤੋਂ ਕੰਮ ਕੀਤਾ। ਸੋ ਇਹ ਸਾਡਾ ਇੱਕ ਸਮਾਜ ਨੂੰ ਇੱਕ ਕਰਨ ਦਾ ਜਾਂ ਸਾਡੀ ਸਮਾਜਿਕ ਏਕਤਾ ਨੂੰ ਦਰਸਾਉਣ ਦਾ ਇੱਕ ਛੋਟਾ ਜਿਹਾ ਉਪਰਾਲਾ ਸੀ। ਆਸ ਹੈ ਵੀ ਇਹ ਸੁਸਾਇਟੀ ਦੇ ਵਿੱਚ ਬੜਾ ਵਧੀਆ ਮੈਸੇਜ ਆਊਗਾ ਤੇ ਸਮਾਜ ਮਿਲਵਰਤਨ ਸੁਸਾਇਟੀ ਦੇ ਸਾਰੇ ਹੀ ਅਹੁਦੇਦਾਰ ਇਸ ਗੱਲ ਦੇ ਵਧਾਈ ਦੇ ਪਾਤਰ।
ਧੰਨਵਾਦ। ਇੱਦਾਂ ਹੀ ਖੜੇ ਰਹੋ। ਪਿੱਛੇ।